ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਡਰ ਏਰੀਏ ਤੇ ਕਲਾਨੌਰ ਇਸ ਪਾਸੇ ਪਿੰਡ ਚੰਦੂ ਵਡਾਲਾ ਤੇ ਹੋਰ ਵੀ ਕਾਫੀ ਪਿੰਡ ਬਿਲਕੁਲ ਧੁੱਸੀ ਦੇ ਉੱਤੇ ਜ਼ੀਰੋ ਲਾਈਨ ਤੇ ਇਹ ਪਹੁੰਚੇ ਆ। ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਸ੍ਰੀ ਹਜੂਰ ਸਾਹਿਬ ਮਹਾਰਾਸ਼ਟਰ ਤੋਂ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਨੂੰ ਇਹਨਾਂ ਦੇ ਇਸ ਇਲਾਕੇ ਤੋਂ ਫੋਨ ਗਏ ਸੀ ਤੇ ਇੱਥੇ ਇਹਨਾਂ ਨੂੰ ਇਹ ਚਾਰੇ ਦੀ ਵੀ ਲੋੜ ਸੀ ਤੇ ਘਰਾਂ ਵਾਸਤੇ ਜਿਹੜਾ ਇਹ ਰਸ- ਰਸਦਾਂ ਦੀ, ਕੋਈ ਤਰਪਾਲਾਂ ਦੀ, ਹੋਰ ਵੀ ਇਸ ਤਰ੍ਹਾਂ ਦੀਆਂ ਮੈਡੀਕਲ ਦੀ ਵੀ ਲੋੜ ਸੀ। ਉਹ ਦਵਾਈਆਂ ਵੀ ਅਸੀਂ ਲੈ ਕੇ ਆਏ ਆ ਅੱਜ ਇਸ ਪਿੰਡ ਦੇ ਵਿੱਚ ਤੇ ਇਸ ਇਲਾਕੇ 'ਚ ਦਸ ਬਾਰਾਂ ਪਿੰਡਾਂ ਦੇ ਵਿੱਚ ਚਾਰਾ ਵੀ ਵੰਡਣਾ ਹੈ, ਦਵਾਈਆਂ ਵੀ। ਇਹ ਸਾਰਾ ਕੁਝ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ ਹੋ ਰਿਹਾ ਤੇ ਸਾਰੇ ਪੰਜਾਬ 'ਚ ਹੀ ਗੁਰਦੁਆਰਾ ਲ- ਲੰਗਰ ਸਾਹਿਬ ਵੱਲੋਂ ਇਹ ਜਿਹੜੀਆਂ ਸੇਵਾਵਾਂ ਜਥੇਦਾਰ ਸਾਹਿਬ ਜਿਹੜੇ ਸਾਹਿਬਾਨ ਨੇ ਉਹ ਅਤੇ ਸੰਗਤਾਂ ਜਿਹੜੀਆਂ ਨਿਭਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਸੰਤ ਮਹਾਂਪੁਰਸ਼, ਜਿਨ੍ਹਾਂ ਕੋਲੋਂ ਵੱਖ-ਵੱਖ ਸੇਵਾਵਾਂ ਸਾਡੇ ਨਗਰ ਵਿੱਚ ਨਿਭਾਈਆਂ ਜਾ ਰਹੀਆਂ ਹਨ, ਜਿਵੇਂ ਕਿ ਡੰਗਰਾਂ ਦਾ ਚਾਰਾ, ਤੂੜੀ ਤੇ ਘਰ ਵਿੱਚ ਘਰੇਲੂ ਵਸਤੂਆਂ ਜਿਵੇਂ ਰਾਸ਼ਨ ਪਾਣੀ ਤੇ ਮੈਡੀਕਲ ਦਵਾਈਆਂ ਵੀ ਇਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਹਨ। ਸਾਡੇ ਨਗਰ ਦੀ ਪ੍ਰਸ਼ਾਸਨ ਵੱਲੋਂ ਕੋਈ ਬਾਂਹ ਨਹੀਂ ਫੜੀ ਗਈ, ਕਿਸੇ ਸਰਕਾਰ ਨੇ ਵੀ ਇਹਨਾਂ ਨਹੀਂ ਸਾਥ ਦਿੱਤਾ, ਪਰ ਮੈਂ ਇਹਨਾਂ ਮਹਾਂਪੁਰਖਾਂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਾ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਹੜ੍ਹਾਂ ਦੀ ਮਾਰ ਹੇਠਾਂ ਆਏ ਲੋਕ, ਧੰਨ ਧੰਨ ਬਾਬਾ ਹਜੂਰ ਸਾਹਿਬ ਤੋਂ ਜੋ ਬਾਬਿਆਂ ਨੇ ਸਾਡੇ ਇਲਾਕੇ ਦੀ ਜੋ ਸੇਵਾ ਰਾਸ਼ਨ ਪਾਣੀ ਦੀ ਕਰਨ ਡੇ ਨੇ, ਹੋਰ ਤਾਂ ਕੋਈ ਸਰਕਾਰ ਪਹੁੰਚੀ ਨਹੀਂ ਗੀ। ਇਹਨਾਂ ਮਹਾਂਪੁਰਸ਼ਾਂ ਦੀ ਮਿਹਰ ਸਦਕਾ ਹੀ ਸਾਰੇ ਜੋ ਲੋਕ ਅ, ਸੰਗਤਾਂ ਦੀ ਸੇਵਾ ਹੋਣ ਡਈ ਆ, ਇਹ ਮਹਾਂਪੁਰਸ਼ਾਂ ਦੀ ਮਿਹਰਬਾਨੀ ਨਾਲ ਹੀ ਹੋਣ ਡਈ ਆ। ਬਾਕੀ ਸਾਰਾ ਪੰਜਾਬ ਹੀ ਡੁੱਬਾ ਪਿਆ ਵਾ, ਹੋਰ ਕਿਸੇ ਨੇ ਕਿਸੇ ਨੇ ਸਾਡੀ ਸਾਰ ਨਹੀਂ ਲਈ।
ਅਸੀਂ ਹਜ਼ੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਜੀ ਵੀ ਅਸੀਂ।